ਅੱਜ ਰੋਪੜ ਪੁਲਿਸ ਵੱਲੋਂ ਪੂਰੇ ਜ਼ਿਲ੍ਹੇ ਵਿੱਚ ਜਿਹੜਾ ਹੈਗਾ ਸਖਤ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਜਾ ਰਹੀ ਹੈਗੀ ਹੈ, ਜਿਹਦੇ ਵਿੱਚ ਸਾਡਾ ਮੇਨ ਫੋਕਸ ਜਿਹੜਾ ਹੈਗਾ ਉਹ ਬਿਨਾਂ ਨੰਬਰੀ ਜਿਹੜੇ ਮੋਟਰਸਾਈਕਲ ਜਾਂ ਬਿਨਾਂ ਨੰਬਰੀ ਹੋਰ ਵਹੀਕਲ ਹੈਗੇ ਨੇ, ਜਾਂ ਜਿਹੜੇ ਮੁੰਡੀਰ ਜਿਹੜੀ ਹੈਗੀ ਜਿਹੜੀ ਟਰੈਵਲ ਕਰਦੀ ਹੈਗੀ ਔਰ ਸਨੈਚਿੰਗਸ ਵਗੈਰਾ ਜਿਹੜੇ ਇਨਸੀਡੈਂਟ ਹੁੰਦੇ ਹੈਗੇ ਨੇ, ਉਹਨਾਂ ਨੂੰ ਚੈੱਕ ਕਰਨ ਵਾਸਤੇ ਹੈਗਾ। ਲਗਾਤਾਰ ਸਾਡੀ ਜ਼ਿਲ੍ਹਾ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਜਾ ਰਹੀ ਹੈਗੀ ਹੈ ਔਰ ਆਲਮੋਸਟ ਡੇਲੀ ਬੇਸਿਸ ਤੇ ਸਾਡੇ ਸੌ ਤੋਂ ਵੱਧ ਜਿਹੜੇ ਹੈਗੇ ਨੇ ਚਲਾਨ ਹੈਗੇ ਨੇ ਔਰ ਕਰੀਬ ਤਿੰਨ ਤੋਂ ਪੰਜ ਜਿਹੜੇ ਵਹੀਕਲ ਡੇਲੀ ਇੰਪਾਊਂਡ ਕੀਤੇ ਜਾਂਦੇ ਨੇ। ਅੱਜ ਵੀ ਹੁਣ ਤੱਕ ਦੀ ਜਿਹੜੀ ਇੱਥੇ ਦੀ ਕਾਰਗੁਜ਼ਾਰੀ ਹੈਗੀ, ਕਰੀਬ ਤੇਰਾਂ ਚਲਾਨ ਜਿਹੜੇ ਐਸਐਚਓ ਸਾਹਿਬ ਨੇ ਇੱਥੇ ਕੱਟੇ ਹੈਗੇ ਨੇ ਔਰ ਇੱਕ ਵਹੀਕਲ ਜਿਹੜਾ ਹੈਗਾ ਇੰਪਾਊਂਡ ਕੀਤਾ ਹੈਗਾ। ਸਾਡਾ ਮੇਨ ਮਕਸਦ ਇਹ ਹੈਗਾ ਕਿ ਜਿਹੜੇ ਬੰਦੇ ਬਿਨਾਂ ਨੰਬਰੀ ਮੋਟਰਸਾਈਕਲ ਜਾਂ ਗੱਡੀ ਲੈ ਕਰਕੇ ਕੋਈ ਲੁੱਟਾਂ ਖੋਹਾਂ ਕਰਦੇ ਹੈਗੇ ਨੇ, ਜਾਂ ਜਿਹੜਾ ਸੁ- ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ ਉਹਦੇ ਵਿੱਚ ਜਿਹੜੇ ਬੰਦੇ ਮਾੜੇ ਅਨਸਰ ਹੈਗੇ ਨੇ, ਨਸ਼ੇ ਵੇਚਣ ਵਾਲੇ ਜਾਂ ਨਸ਼ੇ ਕਰਨ ਵਾਲੇ ਹੈਗੇ ਨੇ, ਉਹਨਾਂ ਤੇ ਨਕੇਲ ਕੱਸਣਾ ਔਰ ਉਹਦੇ ਰਿਗਾਰਡਿੰਗ ਲਗਾਤਾਰ ਜਿਹੜੀ ਹੈਗੀ ਸਾਡੀ ਪੁਲਿਸ ਵੱਲੋਂ ਡੋਮੀਨੇਸ਼ਨ ਐਕਸਰਸਾਈਜ਼ਸ ਵੀ ਕੀਤੀਆਂ ਜਾ ਰਹੀਆਂ ਨੇ, ਕਾਸੋਜ਼ ਵੀ ਕੀਤੇ ਜਾ ਰਹੇ ਨੇ ਔਰ ਨਾਕੇਬੰਦੀ ਵੀ ਕੀਤੀ ਜਾ ਰਹੀ ਹੈਗੀ। ਅ, ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ ਉਹਦੇ ਔਰ ਪਿਛਲੇ ਇੱਕ ਮਹੀਨੇ ਵਿੱਚ ਜਦੋਂ ਦੀ ਇਹ ਸਾਡਾ ਮੁਹਿੰਮ ਚੱਲੀ ਹੈਗੀ, ਉਹਦੇ ਵਿੱਚ ਕਰੀਬ ਪੰਜਾਹ ਪਰਚੇ ਦਰਜ ਕਰਕੇ ਤਕਰੀਬਨ ਅੱਸੀ ਬੰਦੇ ਜਿਹੜੇ ਹੈਗੇ ਨੇ ਗ੍ਰਿਫਤਾਰ ਕੀਤੇ ਗਏ ਨੇ ਔਰ ਜਿਹੜੇ ਨੋਟੋਰੀਅਸ ਸਮਗਲਰਸ ਹੈਗੇ ਨੇ ਉਹ ਵੀ ਉਹਦੇ ਵਿੱਚ ਕਾਫੀ ਜਿਹੜੇ ਹੈਗੇ ਨੇ ਫੜੇ ਗਏ ਨੇ ਔਰ ਕਾਫੀ ਚੰਗਾ ਪੋਜ਼ਿਟਿਵ ਜਿਹੜਾ ਫੀਡਬੈਕ ਲੋਕਾਂ ਕੋਲੋਂ ਵੀ ਆ ਰਿਹਾ ਹੈਗਾ। ਅਸੀਂ ਹੁਣ ਤੱਕ ਪਿਛਲੇ ਇੱਕ ਮਹੀਨੇ ਵਿੱਚ ਜਿਹੜਾ ਹੈਗਾ ਪੰਦਰਾਂ ਦੇ ਕਰੀਬ ਕੈਸੋ, ਜਿਹਦੇ ਵਿੱਚ ਦੋ ਸਟੇਟ ਵਾਈਡ ਕੈਸੋ ਜਿਹੜੇ ਜਿਹੜੇ ਹੈਗੇ ਨੇ ਉਹ ਕਰਾਏ ਨੇ ਔਰ ਜਦੋਂ ਲੋਕਾਂ ਕੋਲ ਆਪਾਂ ਜਾ ਰਹੇ ਹੈਗੇ ਆ ਤੇ ਇਨਪੁਟਸ ਵੀ ਸਾਨੂੰ ਕਾਫੀ ਚੰਗੀਆਂ ਮਿਲ ਰਹੀਆਂ ਨੇ। ਜਿਹੜੀ ਸੇਫ ਪੰਜਾਬ ਦੀ ਹੈਲਪਲਾਈਨ ਹੈਗੀ ਹੈ, ਉਹ ਤੇ ਵੀ ਲੋਕੀ ਜਿਹੜਾ ਹੈਗਾ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਔਰ ਪਿਛਲੇ ਇੱਕ ਮਹੀਨੇ ਵਿੱਚ ਸਾਨੂੰ ਕਾਫੀ ਜਿਹੜੀ ਇਨਪੁਟਸ ਪ੍ਰਾਪਤ ਹੋਈਆਂ ਨੇ। ਟੋਟਲ ਹੁਣ ਤੱਕ ਦੀਆਂ ਸਾਨੂੰ ਇਨਪੁਟ ਜਿਹੜੀਆਂ ਹੈ ਉਹ ਕਰੀਬ ਇਕੱਤੀ ਦੇ ਕਰੀਬ ਮਿਲੀਆਂ, ਜਿਹਦੇ ਚੋਂ ਵੀਹ ਕੰਪਲੇਂਟਾਂ ਸਾਨੂੰ ਪਿਛਲੇ ਇੱਕ ਮਹੀਨੇ 'ਚ ਮਿਲੀਆਂ ਹੈਗੀਆਂ ਨੇ। ਜਿਹੜਾ ਪੰਜਾਬ ਪੁਲਿਸ ਵੱਲੋਂ, ਰੋਪੜ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਮੈਂ ਕਹਿੰਦਾ ਲੋਕਾਂ ਨੂੰ ਜਿਹੜਾ ਹੈਗਾ ਪਬਲ- ਅਹ ਪੁਲਿਸ ਦੇ ਉੱਤੇ ਜਿਹੜਾ ਹੈਗਾ ਵਿਸ਼ਵਾਸ ਵਧਿਆ ਹੈ, ਜਿਹਦੇ ਕਰਕੇ ਉਹ ਵੱਧ ਚੜ੍ਹ ਕੇ ਸਾਡੇ ਨਾਲ ਫੀਡਬੈਕ ਸ਼ੇਅਰ ਕਰ ਰਹੇ ਹੈਗੇ ਨੇ ਔਰ ਦੱਸ ਰਹੇ ਹੈਗੇ ਨੇ ਕਿ ਕਿਹੜੇ ਬੰਦੇ ਜਿਹੜੇ ਨਸ਼ਾ ਵੇਚ ਰਹੇ ਨੇ, ਜਿਨ੍ਹਾਂ ਦੇ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਤੁਸੀਂ ਕਹਿ ਰਹੇ ਹੋ ਕਿ ਪਬਲਿਕ ਫੀਡਬੈਕ ਦੇ ਰਹੀ ਹੈਗੀ ਹੈ, ਤੁਸੀਂ ਕੀ ਸਮਝਦੇ ਹੋ ਕਿ ਇਸ ਮੁਹਿੰਮ ਦੇ ਚੱਲਣ ਤੋਂ ਬਾਅਦ ਪਬਲਿਕ ਦਾ ਹੌਸਲਾ ਕਿੰਨਾ ਕੁ ਵਧਿਆ ਹੈਗਾ ਕਿ ਤੁਹਾਡੇ ਨਾਲ ਸੰਪਰਕ ਕਰ ਰਹੇ ਨੇ?
ਮੈਂ ਤੁਹਾਨੂੰ ਦੱਸ ਰਿਹਾ ਹੈਗਾ, ਆਲਮੋਸਟ ਦੇਖੋ ਜੀ ਛੇ ਮਹੀਨੇ ਤੋਂ ਉੱਪਰ ਹੋ ਗਏ ਸੇਫ ਪੰਜਾਬ ਦੀ ਹੈਲਪਲਾਈਨ ਨੂੰ ਬਣਿਆ ਹੋਇਆ ਔਰ ਹੁਣ ਤੱਕ ਟੋਟਲ ਸਾਡੀ ਕੰਪਲੇਂਟਾਂ ਇਕੱਤੀ ਦੇ ਕਰੀਬ ਹੈਗੀ, ਜਿਹਦੇ ਚੋਂ ਵੀਹ ਪਿਛਲੇ ਇੱਕ ਮਹੀਨੇ ਚ ਆਈਆਂ ਨੇ। ਤਾਂ ਜਦੋਂ ਦੀ ਇਹ ਮੁਹਿੰਮ ਚੱਲੀ ਹੈਗੀ ਹੈ, ਪਬਲਿਕ ਦਾ ਸਾਨੂੰ ਸਪੋਰਟ ਮਿਲਿਆ ਹੈਗਾ ਔਰ ਲਗਾਤਾਰ ਜਿਹੜਾ ਹੈਗਾ ਉਹ ਇਨਫੋਰਮੇਸ਼ਨ ਐਨੋਨਿਮਸ ਰਹਿ ਕਰਕੇ ਦੇ- ਦੱਸਣਾ ਜਿਹੜਾ ਹੈਗਾ ਜ਼ਿਆਦਾ ਸ਼ੇ- ਅ, ਚ- ਬਿਹਤਰ ਸਮਝਦੇ ਹੈਗੇ ਨੇ। ਔਰ ਸੇਫ ਪੰਜਾਬ ਦੀ ਹੈਲਪਲਾਈਨ ਦੀ ਇੱਕ ਖਾਸੀਅਤ ਹੈਗੀ ਕਿ ਇਹਦੇ ਵਿੱਚ ਬੰਦੇ ਦਾ ਨਾਮ ਤੇ ਉਹਦਾ ਜਿਹੜਾ ਨੰਬਰ ਹੈਗਾ ਉਹ ਸਾਹਮਣੇ ਨਹੀਂ ਆਉਂਦਾ ਹੈਗਾ, ਕੇਵਲ ਕੰਪਲੇਂਟ ਜਿਹੜੀ ਹੈਗੀ ਉਹ ਸਾਡੇ ਨਾਲ ਸ਼ੇਅਰ ਹੁੰਦੀ ਹੈਗੀ ਹੈ ਔਰ ਲੋਕੀ ਸਾਡੇ ਨਾਲ ਦਫ਼ਤਰਾਂ 'ਚ ਆ ਕਰਕੇ ਸਾਡੇ ਨੰਬਰਾਂ ਤੇ ਔਰ ਜਦੋਂ ਕੈਸੋ ਦੌਰਾਨ ਆਪਾਂ ਉਹਨਾਂ ਦੇ ਨਾਲ ਜਾ ਕੇ ਗੱਲਬਾਤ ਕਰਦੇ ਹਾਂ ਤਾਂ ਉੱਥੇ ਵੀ ਸਾਡੇ ਨਾਲ ਉਹ ਇਨਪੁਟ ਸਾਂਝੀ ਕਰਦੇ ਹੈਗੇ ਨੇ, ਜਿਹਦੇ ਤੇ ਕਾਰਵਾਈ ਕਰਦੇ ਹੋਏ ਜ਼ਿਲ੍ਹਾ ਪੁਲਿਸ ਨੇ ਕਾਫੀ ਜਿਹੜੇ ਲੋਕੀ ਗ੍ਰਿਫਤਾਰ ਕੀਤੇ ਹੈਗੇ ਨੇ ਔਰ ਮੈਂ ਜਿਹੜਾ ਹੈਗਾ ਹੁਣ ਤੱਕ ਦੇ ਕਰੀਬ ਪੰਜਾਹ ਜਿਹੜੇ ਹੈਗੇ ਨੇ ਪਰਚੇ ਉਹ ਦਰਜ ਹੋ ਚੁੱਕੇ ਨੇ।
ਠੀਕ ਹੈ।